ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਜੀ ਇਸ ਵਲੌਗ ਚੈਨਲ ਵਿੱਚ। ਗਾਇਸ, ਅੱਜ ਹੈਗਾ ਪ੍ਰਭਾਤ ਫੇਰੀ ਦਾ ਡੇ ਆਫ 12ਵਾਂ। ਤੇ ਹੁਣ ਚੱਲੇ ਆ ਮਿੱਤਰੋ ਆਪਾਂ ਗੁਰਦੁਆਰੇ, ਤੇ ਅੱਜ ਨੂਰ ਦਾ ਜਨਮ ਦਿਨ ਵੀ ਆ। ਤੇ ਹੁਣ ਚੱਲਦੇ ਆ ਮਿੱਤਰੋ, ਬਾਹਰ ਖਲੋਤਾ ਸ਼ਾਇਦ ਉਹ, ਉਹਨੂੰ ਵੇਟ ਕਰਦੇ ਆ। ਹਾਂਜੀ, ਓ ਜੀਏ ਗੋਪੀ ਵੀਰ, ਕੀ ਹਾਲ ਈ? Happy birthday to you.
ਅੱਗੇ ਤੂੰ ਫੋਨ ਤੇ ਕਿਹਾ ਭਰਾ ਇਹੀ।
ਕੋਈ ਗੱਲ ਨਹੀਂ ਯਾਰ, ਮੈਂ ਤਾਂ ਹੀ ਆਖਾਂ, ਇਹਦੀ ਆਵਾਜ਼ ਕਿ ਭਾਰੀ ਹੋ ਗਈ ਸਵੇਰੇ ਸਵੇਰੇ। ਮੈਂ ਕਿਤੇ ਚੱਲਦੇ ਆ ਮਿੱਤਰੋ, ਹੁਣ ਅਰਦਾਸ ਹੋ ਗਈ, ਮੁੱਖ ਵਾਕ ਲੈਣ ਦੇ, ਫਿਰ ਚੱਲਦੇ ਆ ਹੁਣ ਗਾਇਸ ਅੰਦਰ। ਆ ਰਿਹਾ ਦਵਿੰਦਰ। ਵੈਸੇ ਨਹੀਂ ਚੈੱਕ ਕੀਤੀ। ਲੋ ਮਿੱਤਰੋ, ਆ ਚੈੱਕ ਕਰੋ, ਫੀਨਾ ਭਾਈ, ਪ੍ਰਤਾਪ ਭਾਈ, ਸਾਰੇ ਜਣੇ ਆ ਚੁੱਕੇ ਨੇ। ਚੱਲਦੇ ਆ ਮਿੱਤਰੋ ਆਪਾਂ ਪ੍ਰਭਾਤ ਫੇਰੀ ਤੇ। ਆ ਵੇ। ਜਿੱਦਾਂ ਕਿ ਗਾਇਸ ਹੁਣ ਆਪਾਂ ਪਹੁੰਚ ਚੁੱਕੇ ਹਾਂ ਪ੍ਰਭਾਤ ਫੇਰੀ ਤੇ। ਚੈੱਕ ਕਰੋ, ਆਹ ਲੰਗਰ ਪਾਰਟੀ ਵੀ ਆਈ ਆ ਪਿੱਛੇ ਸੰਗਤਾਂ। ਨਹੀਂ, ਮਿੱਤਰੋ, ਮਿਸ਼ਨ ਸਕਸੈਸਫੁਲ ਹੋ ਚੁੱਕਾ ਹੈ ਅੱਜ ਪ੍ਰਭਾਤ ਫੇਰੀ ਤੇ। ਆ ਚੈੱਕ ਕਰੋ ਸਾਰੇ ਵੀਰ।
ਚਲੋ ਚਲੋ, ਅੱਜ ਮੈਂ, ਹਾਂਜੀ ਗਾਇਸ, ਤੇ ਅੱਜ ਆਪਾਂ ਆਏ ਆਂ ਪ੍ਰਭਾਤ ਫੇਰੀ ਤੇ।
ਚੈੱਕ ਕਰੋ ਹੁਣ ਮਿੱਤਰੋ, ਹੁਣ ਆਪਾਂ ਚੱਲਦੇ ਆਂ ਤੇ ਤਿਆਰ ਹੋ ਕੇ ਫਿਰ ਚੱਲਦੇ ਆਂ ਵੀ। ਛੱਡਿਓ ਬਿਲਕੁਲ ਨਾ ਨਹੀਂ ਕੁਝ।
ਭਾਈ ਬਿਲਕੁਲ ਕੀ ਕਰ ਰਹੇ ਆ ਸਾਰੇ? ਇੰਨਾ ਨਹੀਂ ਖਾਣਾ ਚਾਹੀਦਾ।
ਹਾਂ, ਬਿਲਕੁਲ ਨਹੀਂ ਖਾਣਾ ਚਾਹੀਦਾ।
ਤੇ ਹੁਣ ਆਪਾਂ ਚੱਲੇ ਆਂ ਗਾਇਸ।
ਚੱਲਦੇ ਆਂ ਮਿੱਤਰੋ ਹੁਣ ਆਪਾਂ ਘਰ। ਬਸ ਕਰ ਕੇ ਹੁਣ ਤੈਨੂੰ ਅਗਲੇ ਧੱਕੇ ਮਾਰ ਕੇ ਕੱਢਣ ਤੇ ਫਿਰ ਜਾਣਾ ਆ। ਚੱਲ।
ਵਾਹਿਗੁਰੂ ਜੀ ਕਾ ਖਾਲਸਾ। ਛੱਡਿਓ ਨਾ ਕੁਛ।
A few moments later.
ਲੋ ਵੀ ਮਿੱਤਰੋ, ਆ ਚੈੱਕ ਕਰੋ, ਆਹੀ ਸਿੰਘ ਨੇ ਪ੍ਰਭਾਤ ਫੇਰੀ ਵਾਲੇ ਜਿਹੜੇ ਹੁਣ ਤਿਆਰ ਸ਼ਿਆਰ ਹੋ ਕੇ ਆ ਚੁੱਕੇ ਨੇ। ਹੁਣ ਵੀ ਮਿੱਤਰੋ ਆਪਾਂ ਚੱਲੇ ਆਂ ਤੇ ਅਚਲ ਸਾਹਿਬ ਤੋਂ ਫਿਰ ਤੋਂ ਚੱਲਦੇ ਆਂ ਮਿੱਤਰੋ, ਤੁਹਾਨੂੰ ਮਿਲਦੇ ਆਂ ਵੀ ਬਾਅਦ ਵਿੱਚ। ਹਾਂਜੀ ਭਾਈ। ਅੱਗੇ ਆ ਜੀ। ਚਲੋ ਚਲੋ। ਚੱਲਦੇ ਆਂ ਮਿੱਤਰੋ। ਆਹੋ, ਆਹੋ। ਲਓ ਮਿੱਤਰੋ, ਚੈੱਕ ਕਰੋ, ਆਪਾਂ ਬਹਿ ਗਏ ਟਰੈਕਟਰ ਤੇ। ਚੱਲਦੇ ਆਂ ਹੁਣ ਵੀ ਆਪਾਂ ਗੁਰਦੁਆਰੇ ਸਾਹਿਬ।
ਇੱਥੇ ਬਹਿਣਾ ਯਾਰ, ਮੈਂ ਤੈਨੂੰ ਅੱਧੇ ਰਾਹ ਕਿੱਥੇ ਬਹਾ ਦੂੰਗਾ?
ਇੱਦਾਂ ਬੈਠਾ ਨਹੀਂ ਜਾਣਾ।
ਬਹਾ ਦਾਂਗਾ ਪੱਕਾ, ਸੌਂਹ ਲੱਗੇ।
ਮੈਨੂੰ ਅੱਗੇ ਆਉਂਦੇ, ਮੈਨੂੰ ਅੱਗੇ ਆਉਂਦੇ।
ਯਾਰ, ਤੂੰ ਡਿੱਗੇਗਾ।
ਚੰਗਾ ਭਾਈ।
ਆ ਚੁੱਕੇ ਆ ਮਿੱਤਰੋ ਹੁਣ ਆਪਾਂ, ਹੁਣ ਇੱਥੇ ਟਰੈਕਟਰ ਸੁੱਟ ਕੇ ਚੱਲਦੇ ਆ ਬਈ ਅੰਦਰ ਗੁਰਦੁਆਰਾ ਸਾਹਿਬ। ਵੀਰ, ਪੈਸੇ ਲੈਂਦੇ ਅਗਲੇ ਪਾਰਕਿੰਗ ਦੇ ਵੀ। ਅਗਲੇ ਟਰੈਕਟਰ ਦੀ ਲੈ ਲਏ ਤੇ ਪੈਸੇ ਦੇ ਦੇ ਨਹੀਂ ਲੈਣੇ। ਆਓ ਚੱਲ ਇੱਥੇ ਲਵਾ ਦਿਓ। ਚੱਲਦੇ ਆ ਮਿੱਤਰੋ ਹੁਣ ਆਪਾਂ ਗੁਰਦੁਆਰੇ ਸਾਹਿਬ। ਤੇ ਆਹ ਚੈੱਕ ਕਰੋ, ਅਸੀਂ ਸਾਰੇ ਜਣੇ ਆ ਤੇ ਆਹ ਬੰਦਾ ਸਾਡੇ ਨਾਲ ਉਹ ਰਲ ਗਿਆ ਆ ਜਿਹੜਾ। ਤੇ ਚੱਲਦੇ ਆ ਮਿੱਤਰੋ। ਇਹਦੀ ਸਾਡੇ ਨਾਲ ਕੋਈ ਸਲਾਹ ਬਾਤ ਨਹੀਂ ਹੈਗੀ।
ਇਹਨੂੰ ਲੱਭਣ ਡਈ ਆ।
ਹਾਂਜੀ, ਇਹ ਮੁੰਡਾ ਗਵਾਚ ਗਿਆ ਏ। ਮੁੰਡਾ ਲੱਭਣ ਡਿਆ। ਆਹੋ, ਇਹ ਉਹ ਸੇਮ ਵਲੋਗ ਹੋ ਜਾਣਾ ਸੀ ਜਿੱਦਾਂ ਉੱਥੇ ਕੀਤਾ ਸੀ ਫਤਿਹਗੜ੍ਹ ਸਾਹਿਬ ਜਾਂਦੇ ਆ। ਇਹਨੂੰ ਹੀ ਆਖਿਆ, ਇਹ ਮੁੰਡਾ ਲੱਭਣ ਡਿਆ। ਚੱਲਦੇ ਮਿੱਤਰੋ ਹੁਣ ਆਪਾਂ। ਮਾਮਾ, ਇਹ ਕੱਲ੍ਹ ਵਾਲਾ ਵਲੋਗ ਪਿਆ ਐਡਿਟ ਕਰਨਾ, ਉਹਦਾ ਕੀ ਬਣਨਾ? ਆ ਵੀ ਭਰਾ, ਤੂੰ ਪਤਾ ਇਹਨੂੰ ਵੱਖਰਾ ਬਣਿਆ ਅੱਜ ਤੇ ਵੱਖਰਾ ਨਹੀਂ ਰਹਿਣਾ, ਉਹਦੇ ਨਾਲ ਰਹਿ ਤੂੰ ਜਾ ਕੇ। ਉਹ ਦੋਵੇਂ ਭਰਾ ਭਰਾ ਲੱਗਣ ਦੇ ਕਿੱਦਾਂ। ਹਾਂ, ਤੇ ਚੱਲਦੇ ਆ ਮਿੱਤਰੋ ਹੁਣ ਆਪਾਂ।
ਕੱਲਾ ਕੱਲਾ।
ਮੈਂ, ਇਹ ਸਾਡਾ ਭਰਾ ਏ, ਇਹ ਦੋਵੇਂ ਆਪਸ ਚ ਭਰਾ ਏ। ਨਹੀਂ ਭਾਈ, ਫਿਰ ਅੱਗੇ ਨਾ ਨਾ ਉਹ ਤੁਸੀਂ ਸਾਈਡ ਤੇ ਹੋ ਜਾਓ ਫਿਰ। ਚੱਲਦੇ ਆ ਮਿੱਤਰੋ ਹੁਣ ਆਪਾਂ।
ਇਧਰੋਂ, ਇਧਰੋਂ ਆ।
ਚੱਲਦੇ ਮਿੱਤਰੋ ਹੁਣ ਆਪਾਂ ਗੁਰਦੁਆਰੇ। ਕਿੱਦਾਂ ਪਰਮਵੀਰ ਸਿੰਘ? ਤੇ ਕਿਉਂ ਭਰਾ ਨਹੀਂ ਐਡੀ ਜਲਦੀ? ਲਓ ਵੀ ਚੈੱਕ ਕਰੋ, ਆਪਾਂ ਬਸ ਪਹੁੰਚਣ ਵਾਲੇ ਆ ਗੁਰਦੁਆਰੇ। ਆ ਰਿਹਾ ਗੁਰਦੁਆਰਾ ਸਾਹਿਬ।
ਪਾਪੜ।
ਇਹ ਪਾਪੜ ਖਾ ਸਕਦੇ ਤੁਸੀਂ। Not promoted by him. ਚੱਲਦੇ ਹਾਂ। ਗੁਰਦੁਆਰਾ ਉਧਰ ਨਹੀਂ ਹੈਗਾ ਭਾਜੀ, ਇਧਰੋਂ ਮੇਰਾ ਏ। ਮੈਂ ਤੁਹਾਨੂੰ ਕਹਿ ਤਾ ਨਾ ਗੁਰਦੁਆਰਾ ਇਧਰੋਂ ਆ।
ਮੈਂ ਕਹਿ ਤਾ ਐਂਟਰੈਂਸ ਉਧਰ।
ਨਹੀਂ, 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 ਨਹੀਂ। ਆ ਇਹ ਲੰਗਰ ਵੇਖਣ ਨੂੰ ਫਿਰਦੇ ਹੈਗਾ, ਅਜੇ ਵੀ ਲੰਗਰ ਕੋਈ ਨਾ ਖਵਾਉਂਦੇ ਤੁਹਾਨੂੰ। ਕਿਹਦੇ?
ਠੰਡੇ ਹੱਥ 'ਚ ਫੜਾ ਤੇ।
ਚੱਲਦੇ, ਬੂਟੇ ਲਾਗੇ ਚੇਚਾ ਖਲੋਂਦੇ ਸੀ ਜਾ ਕੇ। ਚੱਲਦੇ ਆ ਮਿੱਤਰੋ ਹੁਣ ਗੁਰਦੁਆਰੇ ਫਿਰ। ਭਾਂਡੇ ਧੋਂਦੇ ਉੱਥੇ। ਮੱਥਾ ਟੇਕ ਆਏ ਮਿੱਤਰੋ।
ਵਿਦੇਸ਼ਾਂ ਦੇ ਵਿੱਚ ਜਾਣ ਵਾਸਤੇ ਉਹਨਾਂ ਦੇ ਨਾਲ ਧੋਣ ਮਾਤਾ ਜੀ ਮਾਇਆ ਅਰਦਾਸ ਕਰਾਉਂਦੇ ਸਤਿਗੁਰੂ।
ਹੁਣ ਮਿੱਤਰੋ ਆਪਾਂ ਬਾਹਰ ਆ ਚੁੱਕੇ ਆ, ਸਟਾਲ ਚੈੱਕ ਕਰੋ ਉਧਰ ਲੱਗਾ ਕੁਝ ਕਿ ਨਹੀਂ। ਆਹੋ।
ਕਚੋਰੀਆਂ ਤੇ ਆ।
ਆਹੋ। ਆਹੋ ਭਰਾ, ਲੋਕੀ ਤਾਂ ਐਂ ਧੱਕੇ ਮਾਰਦੇ ਜਿੱਦਾਂ ਅਸੀਂ ਕਢਾਉਣੇ ਹੁੰਦੇ ਆ। ਅੱਗੇ ਹੋਈ ਯਾਰ, ਐਵੇਂ ਬੇਇੱਜ਼ਤੀ ਜਿਹੀ ਹੁੰਦੀ, ਧੱਕੇ ਮਾਰੀ ਜਾਂਦੇ ਲੋਕੀ।
ਦਾਲ ਵਿੱਚੋਂ ਕੱਚੀ ਹੋ।
ਆਹੋ, ਚੱਲਦੇ ਮਿੱਤਰੋ। ਆਹ ਲਓ ਚੈੱਕ ਵੀ ਦੂਜਾ ਲੰਗਰ ਵੀ ਆਪਣਾ ਤਿਆਰ ਹੋ ਚੁੱਕਾ ਹੈ। ਫਿਰ ਆਪਾਂ ਲੰਗਰ ਪਾਣੀ ਖਾ ਕੇ ਫਿਰ ਚੱਲਦੇ ਹਾਂ ਦੂਜੇ ਪਾਸੇ। ਪਾਓ ਭਾਜੀ।
ਕਈ ਕਈ ਪਾਸਤਾ ਆ ਗਿਆ ਏ। ਆ ਗਿਆ, ਆ ਗਿਆ ਭਾਜੀ, ਖਾ ਲਿਆ ਜੇ, ਕਿਆ ਹੀ ਬਾਤ ਹੈ।
ਦੋ ਪਾਓ ਕਿੱਦਾਂ ਮਿਲ ਗਈ?
ਮੈਂ ਕਿਹਾ ਲੋ ਮਿੱਤਰੋ, ਦੇਗ ਪੀਣ ਤੋਂ ਬਾਅਦ ਆਪਾਂ ਦੇਗ ਪੀਣ ਆਏ ਹਾਂ, ਦੇਗ ਪੀ ਲਈ, ਹੁਣ ਆਪਾਂ ਚੱਲੇ ਹਾਂ ਉੱਧਰ ਦੂਜੇ ਪਾਸੇ। ਇੱਥੇ ਬਾਬਾ ਜੋਗਾ ਸਿੰਘ ਜੀ ਆਏ ਸ਼ਾਇਦ, ਤੇ ਆਪਾਂ ਮਿਲਣ ਆਏ ਹਾਂ, ਪਰ ਬਾਬਾ ਜੀ ਇੱਥੇ ਹੈ ਨਹੀਂ ਆ, ਤੇ ਇਸ ਕਰਕੇ ਹੁਣ ਆਪਾਂ ਫੇਰ ਤੋਂ ਚੱਲੇ, ਪਰ ਆਪਾਂ ਦੇਗ ਪੀ ਲਈ ਉਸੇ ਬਹਾਨੇ। ਫੇਰ ਆ ਚੁੱਕੇ ਆ ਮਿੱਤਰੋ ਗੁਰਦੁਆਰੇ ਪਾਸੇ, ਕਿਉਂਕਿ ਉਧਰੋਂ ਪੂਰਾ ਹੀ ਖਾਲੀ ਕਰ ਆਏ ਆ ਇੱਕ ਵਾਰੀ। ਸਾਰਾ ਇੱਕ ਵਾਰੀ ਲੰਗਰ ਖਾ ਆਏ, ਹੁਣ ਚੱਲਦੇ ਇੱਧਰ। ਸ਼ਰਧਾਈ ਪੀ ਕੇ ਦੱਸ ਤੇ ਦਿੱਤਾ ਆ। ਚੱਲਦੇ ਹੈਂ ਆਈ ਆਈ। ਆਹੋ, ਜਦੋਂ ਤੈਨੂੰ ਕਿਹਾ ਸੀ ਆਇਆ ਸਵੇਰੇ ਸਾਡੇ ਨਾਲ, ਉਦੋਂ ਆਇਆ ਨਹੀਂ। ਆ ਚੈੱਕ ਕਰੋ ਵੀ ਦਿੱਲੀ ਵਾਲਿਆਂ ਦਾ ਮੁੰਡਾ ਆ ਚੁੱਕਿਆ ਹੈ, ਜਿਹੜੇ ਸਪੈਸ਼ਲ ਬਣਾਉਂਦੇ ਨੇ ਸਮੋਸੇ। ਹੁਣ ਚੱਲਦੇ ਆ ਮਿੱਤਰੋ।
ਸਮੋਸੇ।
ਹਾਂ, ਤੇ ਹੁਣ ਚੱਲਦੇ ਆ ਮਿੱਤਰੋ, ਸੇਵਾ ਕਰਾਈਏ ਜਾ ਕੇ।
ਆਹ ਜੋ ਬੰਦੀ ਕਰਦੇ, ਸਹਿਜ ਦੀ ਕਰਦੇ, ਜਿਹਦੀ ਮਰਜ਼ੀ ਕਰਦੇ। ਮੇਰੀ ਹੈਗੀ ਹੈ ਇੱਥੇ।
ਲੋ ਮਿੱਤਰੋ, ਸਾਰਾ ਮੇਲਾ ਹੁਣ ਆਪਾਂ ਘੁੰਮ ਫਿਰ ਆਏ ਆ, ਖਾ ਪੀ ਆਏ ਵੀ ਆਏ ਆ। ਤੇ ਮਿੱਤਰੋ ਐਂਡ ਤੇ ਸਟਾਲ ਰਹਿ ਗਿਆ ਸੀ ਖਾਣ ਵਾਲਾ ਡੋਸੇ, ਉਹ ਸਾਨੂੰ ਮਿਲਿਆ ਨਹੀਂ ਕਿਉਂਕਿ ਇੰਨੀ ਜ਼ਿਆਦਾ ਭੀੜ ਸੀ, ਬਹੁਤ ਜ਼ਿਆਦਾ, ਸਾਨੂੰ ਅੱਧਾ ਘੰਟਾ ਲੱਗਣਾ ਪਿਆ ਤਾਂ ਵੀ ਨਹੀਂ ਮਿਲੇ। ਚੱਲਦੇ ਮਿੱਤਰੋ ਹੁਣ ਆਪਾਂ ਘਰੇ।
ਟਾਈਮ ਵੇਸਟ ਕਰ।
ਨੂਰ ਨੂੰ ਦੁੱਖ ਲੱਗਣ ਡਿਆ ਕਿ ਡੋਸਾ ਨਹੀਂ ਆ ਗਿਆ। ਕਹਿੰਦਾ ਬਾਹਰ ਆ ਮੈਂ ਤੇ ਆਂਦਾ ਆ ਗਿਆ ਮੈਂ। ਚੱਲਦੇ ਆਂ ਵੀ ਮਿੱਤਰੋ ਹੁਣ ਆਪਾਂ ਘਰੇ। ਆ ਜਾ। ਚਲੋ ਠੀਕ ਆ, ਜਾਓ ਭਾਈ ਜਾਓ।
ਠੀਕ ਹੈ ਭਾਜੀ।
ਤੇ ਕਿੰਨੇ ਵਜੇ ਆਓਗੇ ਤੁਸੀਂ ਘਰੇ? ਅਸੀਂ ਤੇ ਆਵਾਂਗੇ ਫਿਰ 4-5 ਵਜੇ।
ਕਿੰਨੇ ਵਜੇ? ਗਾਇਸ, ਅਸੀਂ ਬਾਅਦ ਚ ਮਿਲਾਂਗੇ।
ਹਾਂਜੀ, ਹਾਂਜੀ।
ਉੱਥੇ ਜਾ ਕੇ।
ਹਾਂਜੀ, ਇਹ ਗੱਦਾਰ ਹੋ ਚੁੱਕੇ ਨੇ ਹੁਣ।
ਰਾਤੀ ਨੂਰ ਦੇ ਜਨਮ ਦਿਨ ਤੇ ਮਿਲਾਂਗੇ।
ਲੋ ਮਿੱਤਰੋ, ਜੋੜੇ ਲੈ ਲਈਏ ਤੇ ਹੁਣ ਆਪਾਂ ਚੱਲੇ ਆਂ ਘਰਾਂ ਨੂੰ।
ਚਲੀਏ ਯਾਰ, ਟਾਈਮ ਬਹੁਤ ਹੋ ਗਿਆ।
ਫਿਰ ਕੀ ਟੈਨਸ਼ਨ ਜੀ, ਤੂੰ ਕਿਰਾਇਆ ਲਾਉਣਾ। ਚੱਲਦੇ ਮਿੱਤਰੋ ਹੁਣ ਆਪਾਂ ਘਰੇ, ਪਰ ਕੋਈ ਚੀਜ਼ ਆ ਨਹੀਂ ਮਿਲਦੀ ਇੱਥੇ।
ਆਪਣੀ ਕੁਲਫੀ ਵਿਖਾਓ ਤੇ ਕੁਲਫੀ ਕਿੱਥੇ?
ਆ ਕੁਲਫੀ ਦੇ ਤਾਂ ਖਾ ਗਿਆ ਮਾਮਾ ਹੀਰ ਦਾ।
ਨਾ ਠੀਕ ਹੈ।
ਚੱਲਦੇ ਆ ਮਿੱਤਰੋ ਹੁਣ ਆਪਾਂ ਘਰੇ। ਹਾਂਜੀ ਬਈ ਮਿੱਤਰੋ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਗਿਆ, ਮੈਂ ਰੈਸਟ ਕਰਦਾ, ਤੁਹਾਨੂੰ ਮਿਲਦਾ ਬਾਅਦ ਵਿੱਚ। ਤੇ ਹੁਣ ਨੂਰ ਦੇ ਜਨਮ ਦਿਨ ਮਨਾਉਣ ਨੂੰ ਵਕਤ ਮਿਲਦੇ ਆ। ਲੋ ਮਿੱਤਰੋ, ਹੁਣ ਮੈਂ ਚੱਲਾ ਆ ਗੁਰਦੁਆਰੇ, ਕਿਉਂਕਿ ਟਾਈਮ ਹੋ ਚੁੱਕਿਆ ਗੁਰਦੁਆਰੇ ਦਾ। ਤੇ ਚੱਲਦੇ ਆਂ ਵੀ ਸੁੱਖਾ ਕਰਾਈਏ ਤੇ ਫਿਰ ਤੁਹਾਨੂੰ ਮਿਲਦੇ ਆ ਨੂਰ ਦੇ ਜਨਮ ਦਿਨ ਤੇ ਫਿਰ। ਹਾਂਜੀ ਵੀ ਮਿੱਤਰੋ, ਹੁਣ ਆਪਾਂ ਗੁਰਦੁਆਰੇ ਤੇ ਆ ਚੁੱਕੇ ਹਾਂ ਤੇ ਨੂਰ ਦਾ ਜਨਮ ਦਿਨ ਮਨਾਉਣ ਜਾਣਾ ਸੀ ਆਪਾਂ। ਪਤਾ ਨਹੀਂ ਜਾਣਾ ਆ ਕਿੱਥੇ, ਨਹੀਂ ਪਤਾ ਨਹੀਂ ਹੁਣ ਕਿੱਥੇ ਜਾਣਾ ਆ। ਆ ਰਿਹਾ ਦਵਿੰਦਰ ਭਾਜੀ ਤੇ ਆ ਰਿਹਾ ਵੀ ਭਾਜੀ, ਜਿਹੜੇ ਤੁਹਾਨੂੰ ਆਪਣੇ ਵਲੋਗ ਦੇ ਵਿੱਚ ਮੇਨ ਦਿਖਾਈ ਦੇਣਗੇ, ਜਿਨ੍ਹਾਂ ਦੇ ਨਾਲ ਆਪਾਂ ਲੜਾਈਆਂ ਲੜਦੇ ਰਹਿੰਦੇ ਆ। ਤੇ ਤੁਹਾਨੂੰ ਮਿਲਦੇ ਆ ਮਿੱਤਰੋ ਬਾਅਦ ਵਿੱਚ। ਲੋ ਵੀ ਚੈੱਕ ਕਰੋ, ਨੂਰ ਦੇ ਜਨਮ ਦਿਨ ਤੇ ਅਸੀਂ ਹੁਣ ਚੱਲੇ ਆ ਵੀ ਸਾਰੇ ਜਾਣੇ ਨੂਰ ਦੇ ਜਨਮ ਦਿਨ ਤੇ ਖਾਣ ਪੀਣ ਪਾਰਟੀ ਲੈਣ। ਤੇ ਹੁਣ ਚੱਲਦੇ ਆ ਵੀ ਮਿੱਤਰੋ, ਆਹ ਚੈੱਕ ਕਰੋ ਸਾਰੇ ਵੀਰ ਭਰਾ। ਚੱਲੀਏ ਫਿਰ, ਜਾਓ ਭਾਈ, ਤੁਹਾਡੀ ਟੌਰ ਆ। ਤੇ ਲੋ ਮਿੱਤਰੋ, ਹੁਣ ਆਪਾਂ ਆ ਚੁੱਕੇ ਹੈਲੋ ਫੂਡ, ਹੁਣ ਆਪਾਂ ਚੈੱਕ ਕਰਦੇ ਆ ਤੇ ਫਿਰ ਮੈਨਿਊ। ਤੂੰ ਬੜਾ ਵੇਖਣ ਡਿਆ। ਚਲੋ ਅੱਜ ਪੱਡਾ ਦਾਦਾ ਕੀ ਖਾਣਾ ਆ ਭਾਈ? ਹਾਂਜੀ, ਇਹ ਦੱਸੋ ਭਾਈ ਤੁਸੀਂ। ਲੋ ਮਿੱਤਰੋ, ਸਮਾਨ ਆ ਚੁੱਕਾ ਹੈ। ਨਹੀਂ, ਹਜੇ ਹੋਰ ਥੋੜਾ ਆਇਆ ਹੈ, ਥੋੜਾ ਹੋਰ ਆਊਗਾ।
ਨਹੀਂ ਭਈਆ, ਉਹੀ ਆ ਬਸ ਕਰਾਇਆ
ਰਾਜੋ ਜੀ ਵਲੌਗ 'ਚ ਕਹਿਣਾ ਹੁੰਦਾ ਏ।
ਉਹ ਦੁਬਾਰਾ ਦੁਬਾਰਾ
ਕੱਟ ਕਰਨਾ। ਤੇ ਮਿੱਤਰੋ, ਸਮਾਨ ਹੁਣ ਆ ਚੁੱਕਿਆ, ਹੱਥ ਪਰੇ ਕਰ ਲਾ। ਸਮਾਨ ਆ ਚੁੱਕਿਆ ਮਿੱਤਰੋ, ਹੁਣ ਖਾਣੇ ਪੀਣੇ ਆ। ਫਿਰ ਨੂਰ ਨੂੰ ਆਪਾਂ ਬਸ ਕਹਿ ਕੇ ਤੇ ਚੱਲ ਜਾਣਾ, ਧੰਨਵਾਦ ਬਸ, ਬਾਕੀ ਆਪਣਾ ਕੰਮ ਖਾਣ ਦਾ ਹੈ। ਕੀ ਆ ਭਾਈ?
ਕੇਕ ਕਟਾਉਣਾ ਹੈਗਾ।
ਲੋ ਵੀ ਮਿੱਤਰੋ, ਪੂਰਾ ਗੈਮੋ ਗੈਮ ਮਾਹੌਲ। ਚਲੋ ਯਾਰ, ਰੈੱਡ ਸੌਸ ਪਾਸਤਾ ਕਰਾ ਲਿਆ, ਇਹਦੇ ਵਿੱਚ ਭਾਵੇਂ ਫਿੱਕਾ ਲੱਗਣ ਦਿਆ ਕਿਉਂਕਿ ਯਾਰ ਰੋਸ਼ਨੀ ਕਰਕੇ। ਹਾਂ, ਚੱਲਦੇ ਫਿਰ ਮਿੱਤਰੋ ਹੁਣ ਖਾ ਵੀ। ਆਹ ਚੈੱਕ ਕਰੋ, ਐਦਾਂ ਕੌਣ ਕੌਣ ਕਰਦਾ ਹੁੰਦਾ ਜਿਹੜਾ ਫ੍ਰੀ ਚੀਜ਼ ਵੇਖ ਕੇ ਸਾਰਾ ਕੁਝ ਪਾਉਂਦਾ ਹੁੰਦਾ। ਚਲਿਏ ਮਿੱਤਰੋ ਹੁਣ ਖਾ ਵੀ ਜਾਏ ਹੈ। ਉਹ ਕੋਈ ਨਾ ਪਾਲਾ ਜੇਬ 'ਚ। ਹੁਣ ਚੱਲਦੇ ਆ ਮਿੱਤਰੋ ਫਿਰ ਆਪਾਂ ਹੁਣ ਨੂਰ ਦਾ ਕੇਕ ਕੱਟੀਏ ਤੇ ਲੈ ਬਈ ਹੁਣ। ਹਾਏ ਹਾਏ ਮਰਦਾ ਆ ਕੌਣ ਕੌਣ ਨੀ। ਚੱਲੀਏ ਫਿਰ ਮਿੱਤਰੋ। ਓਏ ਆ ਵੀ ਜੇ ਬੇਕਰੀ ਨਵੀਂ ਆ ਸਾਹਮਣੇ, ਲੈ ਆਉਨੇ ਆ ਕੇਕ। ਲੋ ਮਿੱਤਰੋ, ਆ ਚੈੱਕ ਕਰੋ, ਕੇਕ ਸਾਡਾ ਆ ਚੁੱਕਾ। ਇਹਦੇ ਨਾਲ ਆਪਾਂ ਗੱਤਕੇ ਦੇ ਦੋ ਤਿੰਨ ਵਾਰ ਕੱਢਦੇ ਆ, ਫਿਰ ਆਪਾਂ ਕੇਕ ਕੱਟ ਕੁੱਟ ਕੇ ਚੱਲਦੇ ਆ ਬਈ ਘਰੇ।
ਓਏ।
ਉਹ ਨਾ ਕਰ ਫੀਨਿਆ,
ਕੇਕ ਕੱਟਣਾ ਯਾਰ, ਤੂੰ ਕੀ
ਅਸੀਂ ਚੁਕਾ ਦੇਣਾ ਤੈਨੂੰ।
ਯਾਰ ਮੰਮੀ ਦਾ ਫੋਨ ਤੇ ਫਿਰ।
ਆ ਚੈੱਕ ਕਰੋ ਵੀ ਨੂਰ ਸਿੰਘ ਖਾਲਸੇ ਦਾ ਕੇਕ। ਨੂਰ ਸਿੰਘ ਉਹ ਭਰਾ ਐਡੀ ਅੰਤਰੀ ਤੈਨੂੰ ਸਾਊਂਡ ਦਾ ਕੋਈ ਕਿਹਨੇ ਬੋਲਣੇ। ਚੱਲਦੇ ਆ ਮਿੱਤਰੋ, ਚੱਲ ਵੇ ਨੂਰ, ਉਧਰੋਂ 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 ਕੱਟੀ ਤੇਰਾ ਕੇਕ। ਚੱਲ ਪਹੁੰਚ ਉਧਰ।
ਖਾਲਸਾ ਉਧਰ ਹੋਇਆ।
ਨੂਰ ਸਿੰਘ ਖਾਲਸਾ ਉਧਰੋਂ।
ਆ ਗੱਲ ਤਾਂ ਕਰਨ ਦੇ ਤੁਸੀਂ ਖਾਲਸਾ, ਤੁਸੀਂ ਲਾ ਕੇ ਫੋਟੋ ਖਿੱਚੀ।
ਜੇ ਜ਼ਬਾਨੀ ਜਜ਼ਬਾ ਪਿਆਰ ਤਾਂ ਹੀ ਦੂਜਾ ਨਾ ਪਿਆਰ ਸੱਜਣਾ।
ਪੰਜਾਬ।
ਉਧਰੋਂ ਭਰਾ ਲੈ ਟੈਨੂੰ ਪੈਂਦੀ ਆ, ਉਧਰੋਂ ਉਧਰੋਂ ਜਿੰਨੇ ਜਣੇ ਕਰਾਉਣਾ ਚੱਲ। Happy birthday to you Noor.
Happy
ਮੂੰਹ ਨੂੰ ਨਾ ਲਵਾ ਦਈਏ।
ਕੋਈ ਨਹੀਂ ਯਾਰ, ਫਿਰ ਕੀ ਆ।
ਸਿੰਘ ਹੈ।
ਨੂਰ ਸਿੰਘ ਖਾਲਸਾ ਏ ਖਾਲਸਾ, ਅੱਧਾ ਖਾਲਸਾ।
ਅੱਧਾ ਖਾਲਸਾ।
ਹਾਂ ਚਲੋ ਆ ਫੜੀ ਯਾਰ, ਮੈਂ ਵੀ ਕੇਕ ਖਵਾਵਾਂ ਇਹਨੂੰ। ਆ ਫੜੀ। ਆਹ ਦੇਖੋ ਮਿੱਤਰੋ,
ਇੱਧਰ ਫੜਾ ਦੇ।
ਹੁਣ ਆਪਣੇ ਜੰਗ ਹੋਣ ਲੱਗੀ ਇਹ ਤੋਂ ਬਾਅਦ।
ਓਏ ਵੱਜੀ।
ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ।
ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ।
ਇੱਧਰ ਆ, ਇੱਧਰ ਆ, ਇੱਧਰ ਆ।
ਇੱਧਰ ਆ ਫਿਰ ਓਏ।
ਔਰ ਇਹ ਲਪੇਟਤਾ ਹੈ ਆ ਕਮੂਏ ਦਾ।
ਪੱਗ ਲਿਬੜ ਵੀ ਗਈ।
ਓ ਯਾਰ ਇਦਾਂ ਨਹੀਂ ਆ ਫੜਾ।
ਆਪਾਂ ਲਿਬੜੋ ਲਿਬੜੂ ਹੋ ਗਏ।
ਇੱਕ ਮਿੰਟ ਤੂੰ।
ਕੰਮ ਲਬੇੜੂ ਹੋ ਗਿਆ, ਕੰਮ ਲਬੇੜੂ, ਕੰਮ ਲਬੇੜੂ ਹੋ ਗਿਆ।
ਸਾਰੀ ਕੁਝ ਕਹੀ ਆ।
ਇਹ ਲਬੇੜਨ ਵਾਲੇ ਜੇ।
ਆ ਚੈੱਕ ਕਰੋ, ਇੱਧਰ ਕਰੋ ਭਾਈ, ਇੱਧਰ ਕਰੋ। ਆਓ ਸਲਾਈਸਾਂ 'ਚ ਕੇਕ ਹੋ ਚੁੱਕਿਆ ਆ, ਭਾਵੇਂ ਘਰੇ ਵੀ ਲੈ ਜਾਇਓ।
ਲੈ।
ਚਲੋ ਚੁੱਕੋ ਹੁਣ।
ਕਰਦਾ ਬੰਦ।
ਹਾਂ ਨਹੀਂ ਨਹੀਂ।
ਦਵਿੰਦਰ ਦੇ ਚਪੇੜ।
ਆ ਮਤਾਬ ਦੇ ਘਰ ਦੇ ਬਾਹਰ ਚੱਲ ਵੇ, ਉਹ ਤੇ ਟੂਟੀ ਆਨ ਕਰਕੇ ਦੇ।
ਉਹਨੇ ਹੋਣੇ ਇਸ ਵੇਲੇ ਓਏ।
ਬਸ ਨਹੀਂ, ਉਹ ਬੰਦ ਕਰਤਾ ਉਹਨਾਂ ਨੇ। ਚੱਲਦੇ ਮਿੱਤਰੋ ਹੁਣ ਆਪਾਂ।
ਨਹੀਂ।
ਪਰ ਆਪਣੇ ਕੋਲ ਜੁਗਾੜ ਹੈਗਾ ਸਾਫ਼ ਕਰਨ ਵਾਸਤੇ।
ਇੱਧਰ ਇੱਧਰ ਆ।
ਲੋ ਵੀ ਮਿੱਤਰੋ, ਹੁਣ ਆਪਾਂ ਜਨਮ ਦਿਨ ਮਨਾ ਲਿਆ ਤੇ ਜਨਮ ਦਿਨ ਮਨਾ ਕੇ ਚੰਗੀ ਤਰ੍ਹਾਂ ਓਕੇ ਹੋ ਚੁੱਕੇ ਆ। ਹੁਣ ਮਿੱਤਰੋ ਮਿਲਦੇ ਆ ਤੁਹਾਨੂੰ ਸਵੇਰ ਦੇ ਵਲੋਗ ਦੇ ਵਿੱਚ ਪ੍ਰਭਾਤ ਫੇਰੀ ਵਾਲੇ ਤੇ। ਤੇ bye bye, tata and see you, take care.